ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੀ ਸਾਡੀ ਸਾਖੀ ਹੈ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੀ ਤੀਸਰੀ ਉਦਾਸੀ ਉੱਤਰਾਖੰਡ ਦੀ। ਜਗਤ ਚਲੰਦਾ ਰੱਖਣ ਵਾਸਤੇ ਗੁਰੂ ਜੀ ਫਿਰ ਤਿਆਰ ਹੋਏ। ਜਦੋਂ ਭਾਈ ਮਰਦਾਨਾ ਜੀ ਨੂੰ ਸਾਥ ਲੈ ਕੇ ਗੁਰੂ ਜੀ ਤੁਰਨ ਲੱਗੇ ਤਾਂ ਸਤਸੰਗੀਆਂ ਅਤੇ ਘਰ ਦੇ ਜੀਆਂ ਨੇ ਗੁਰੂ ਜੀ ਅੱਗੇ ਪ੍ਰਾਰਥਨਾ ਕੀਤੀ, ਹੇ ਸਤਿਗੁਰੂ ਜੀ, ਅਸੀਂ ਆਖ ਨਹੀਂ ਸਕਦੇ, ਪਰ ਜੇ ਆਪ ਹੁਣ ਫਿਰਨ ਨਾ ਜਾਓ ਤਾਂ ਚੰਗਾ ਹੈ। ਇੱਥੇ ਕਰਤਾਰਪੁਰ ਰੌਣਕਾਂ ਹਨ, ਸਤਸੰਗ ਹੁੰਦਾ ਹੈ, ਆਪ ਦੇ ਜਾਣ ਪਿੱਛੋਂ ਡੇਰਾ ਉੱਜੜ ਜਾਵੇਗਾ। ਗੁਰੂ ਜੀ ਮੁਸਕਰਾ ਕੇ ਬੋਲੇ, ਇਹ ਡੇਰਾ ਕਰਤਾਰ ਨੇ ਵਸਾਇਆ ਹੈ, ਇਹ ਨਹੀਂ ਉਜੜੇਗਾ। ਅਸਾਂ ਦੇ ਆਉਂਦਿਆਂ ਨੂੰ ਬਹੁਤਾ ਵਸੇਗਾ। ਦੁਖੀ ਜੀਵ ਕੁਰਲਾਉਂਦੇ ਹੋਏ ਆਵਾਜ਼ਾਂ ਮਾਰ ਰਹੇ ਹਨ। ਉਹਨਾਂ ਦੇ ਰੋਗ ਦੂਰ ਕਰਨ ਵਾਸਤੇ ਕਰਾ ਕਰਤਾਰ ਮੈਨੂੰ ਪ੍ਰੇਰਨਾ ਕਰ ਰਿਹਾ ਹੈ, ਛੇਤੀ ਮੁੜ ਆਵਾਂਗੇ। ਸਭੇ ਕਰਤਾਰ ਕਰਤਾਰ ਜਪੋ। ਗੁਰੂ ਜੀ ਕਰਤਾਰਪੁਰ ਤੋਂ ਚੱਲ ਕੇ ਗੁਰਦਾਸਪੁਰ ਸ਼ਹਿਰ ਆਏ। ਦਰਿਆ ਬਿਆਸਾ ਪਾਰ ਕਰਕੇ ਦਸੂਹੇ ਤੋਂ ਮੁਕੇਰੀਆਂ ਹਾਜੀਪੁਰ ਰਾਹੀਂ ਉੱਪਰ ਪਹਾੜ ਨੂੰ ਚੜ੍ਹ ਪਏ। ਜੀਵਾਂ ਨੂੰ ਸੱਤਿਆ ਧਰਮ ਦੱਸਦੇ ਹੋਏ ਗੁਰੂ ਜੀ ਜਵਾਲਾ ਜੀ ਦਾ ਪਰਬਤ ਉੱਤੇ ਦੇਵੀ ਦੇ ਮੰਦਰ ਪਹੁੰਚ ਗਏ। ਅੱਗੇ ਜਵਾਲਾ ਜੀ ਦਾ ਮੇਲਾ ਸੀ। ਦੂਰੋਂ ਦੂਰੋਂ ਯਾਤਰੂ ਦਰਸ਼ਨ ਕਰਨ ਵਾਸਤੇ ਆਏ ਹੋਏ ਸਨ। ਕਈ ਤਰ੍ਹਾਂ ਦੇ ਪਖੰਡ ਕਰਕੇ ਲੋਕਾਂ ਨੂੰ ਲੁੱਟਿਆ ਜਾ ਰਿਹਾ ਸੀ। ਉੱਥੇ ਇੱਕ ਅਰਜਨ ਨਾਂਗਾ ਸਾਧੂ ਸੀ। ਗੁਰੂ ਜੀ ਨੇ ਉਸ ਨੂੰ ਗਿਆਨ ਚਰਚਾ ਕੀਤੀ। ਜਵਾਲਾ ਦੀ ਕੁਦਰਤੀ ਬਲਦੀ ਅੱਗ ਦੀਆਂ ਲਾਟਾਂ ਨੂੰ ਦੇਖ ਕੇ ਗੁਰੂ ਜੀ ਨੇ ਕਿਹਾ, ਹੇ ਪੁਜਾਰੀਓ, ਇਹ ਤੁਸਾਂ ਦੀ ਰੋਟੀ ਦਾ ਸਾਧਨ ਤਾਂ ਠੀਕ ਹੈ, ਪਰ ਇਹ ਦੇਵੀ ਮੁਕਤੀ ਨਹੀਂ ਦੇ ਸਕਦੀ, ਕਿਉਂਕਿ ਪਰਬਤਾਂ ਦੇ ਵਿੱਚ ਅਨੇਕਾਂ ਥਾਂ ਐਸੇ ਹਨ ਜਿੱਥੇ ਅੱਗ ਦੀਆਂ ਲਾਟਾਂ ਨਿਕਲਦੀਆਂ ਹਨ, ਕਿਉਂਕਿ ਪਰਬਤਾਂ ਦੇ ਲੁਕੇ ਖਜ਼ਾਨਿਆਂ ਵਿੱਚ ਅਨੇਕਾਂ ਤਰ੍ਹਾਂ ਦੀਆਂ ਗੰਧਕ ਆਦਿ ਬਲਣ ਵਾਲੀਆਂ ਵਸਤੂਆਂ ਹਨ। ਇਹ ਕੋਈ ਕਲਿਆ ਨਕਾਰੀ ਰੱਬੀ ਸ਼ਕਤੀ ਨਹੀਂ। ਜੇ ਜਵਾਲਾ ਜੀ ਤੇ ਕਾਂਗੜੇ ਵਾਲੀ ਦੇਵੀ, ਜੋ ਇੱਕ ਮਹਾਨ ਮੰਦਰ ਰੂਪ ਵਿੱਚ ਹੈ, ਜੇ ਰਤਾ ਮਾਸਾ ਵੀ ਰੱਬ ਸ਼ਕਤੀ ਰੱਖਦੀਆਂ ਹੁੰਦੀਆਂ ਤਾਂ ਮੁਸਲਮਾਨ ਲੁਟੇਰੇ ਇਹਨਾਂ ਮੰਦਰਾਂ ਨੂੰ ਲੁੱਟ ਕੇ ਲੈ ਜਾਂਦੇ। ਮਹਿਮੂਦ ਗਜ਼ਨਵੀ ਨੇ ਕਾਂਗੜੇ ਦਾ ਮੰਦਰ ਲੁੱਟਿਆ ਸੀ। ਦੇਵੀ ਸ਼ਕਤੀ ਜ਼ਰੂਰ ਉਸ ਨੂੰ ਰੋਕਦੀਆਂ। ਜਿਹੜੀਆਂ ਦੇਵੀਆਂ ਆਪਣੀਆਂ ਰੱਖਿਆ ਨਹੀਂ ਕਰ ਸਕੀਆਂ, ਉਹ ਮਨੁੱਖ ਨੂੰ ਕਿਵੇਂ ਰਿੱਧੀਆਂ ਸਿੱਧੀਆਂ ਜਾਂ ਸ਼ਕਤੀਆਂ ਦੇ ਸਕਦੀਆਂ ਹਨ? ਭਲੇ ਲੋਕੋ, ਉਸ ਨਿਰੰਕਾਰ ਦਾ ਸਿਮਰਨ ਕਰੋ ਜੋ ਇਹਨਾਂ ਕੁਦਰਤੀ ਸ਼ਕਤੀਆਂ ਦਾ ਬਾਪ ਤੇ ਕਰਤਾ ਹੈ। ਅਰਜਨ ਨਾਂਗਾ ਆਪਣੀ ਪੂਜਾ ਕਰਾਉਂਦਾ ਸੀ। ਉਹ ਆਖਦਾ ਸੀ ਕਿ ਉਹ ਖੁਦ ਪਰਮੇਸ਼ਵਰ ਹੈ, ਅਲਫ ਨੰਗਾ ਰਹਿੰਦਾ ਹੈ। ਇਸਤਰੀ ਤੇ ਮਰਦ ਉਸ ਦੀ ਪੂਜਾ ਕਰਦੇ। ਪੁਰਸ਼ਾਂ ਨੂੰ ਆਤਮਿਕ ਭੁੱਖ ਸੀ, ਉਹਨਾਂ ਦੀ ਭੁੱਖ ਕੋਈ ਦੂਰ ਨਹੀਂ ਸੀ ਕਰਦਾ। ਦੁੱਖਾਂ, ਭਰਮਾਂ ਤੇ ਜ਼ਾਲਮ ਹਾਕਮਾਂ ਦੀਆਂ ਤੰਗੀਆਂ ਦੀ ਗ੍ਰਸੀ ਹੋਈ ਜਨਤਾ ਤੰਗ ਤੇ ਤੜਪ ਰਹੀ ਸੀ। ਗੁਰੂ ਜੀ ਨੇ ਨਾਂਗੇ ਅਰਜਨ ਨੂੰ ਆਖਿਆ, ਹੇ ਪੁਰਸ਼ਾ, ਪਹਿਲੀ ਤੇਰੀ ਭੁੱਲ ਇਹ ਹੈ ਕਿ ਸਮਾਜ ਵਿੱਚ ਪੁਰਸ਼ ਦਾ ਨੰਗਾਪਨ ਸ਼ਰਮਨਾਕ ਤੇ ਭੈੜਾ ਹੈ। ਲੀੜੇ ਪਾ ਨੰਗਿਆਂ ਰੱਬ ਨਹੀਂ ਰੀਝਦਾ, ਉਹ ਤਾਂ ਭਗਤੀ ਤੇ ਸਿਮਰਨ ਕਰਨ ਵਾਲੇ ਨਾਲ ਹੀ ਰੀਝਦਾ ਹੈ। ਦੂਸਰੀ ਭੁੱਲ ਇਹ ਹੈ ਕਿ ਤੂੰ ਆਪਣੇ ਆਪ ਨੂੰ ਭਗਵਾਨ ਅਖਵਾਉਂਦਾ ਹੈ। ਭਗਵਾਨ ਜਨਮ ਮਰਨ ਤੋਂ ਰਹਿਤ ਇੱਕ ਮਹਾਨ ਸ਼ਕਤੀ ਹੈ। ਪੁਰਸ਼ ਇੱਕ ਉਸ ਦੀ ਅੰਸ਼ ਜ਼ਰੂਰ ਹੈ, ਪਰ ਖੁਦ ਭਗਵਾਨ ਨਹੀਂ ਹੋ ਸਕਦਾ। ਭਗਵਾਨ ਦੀ ਬਰਾਬਰੀ ਨਹੀਂ ਕਰਨੀ ਚਾਹੀਦੀ। ਤੀਸਰਾ ਲਾਲਚ ਤੈਨੂੰ ਮਾਰ ਰਿਹਾ ਹੈ। ਅਖਵਾਉਂਦਾ ਨਾਂਗਾ ਅਤੀਤ ਹੈ, ਪਰ ਤਨ ਧਨ ਤੇ ਕੱਪੜਾ ਇਕੱਠਾ ਕਰੀ ਜਾਂਦਾ ਹੈ। ਇਸ ਧਨ ਤੇ ਪਦਾਰਥ ਨੂੰ ਮਾੜੇ ਕਰਮ ਕਰਨ ਵਿੱਚ ਖਰਚ ਕਰਦਾ ਹੈ। ਚੌਥਾ ਤੈਨੂੰ ਕਾਮ ਸਤਾ ਰਿਹਾ ਹੈ, ਜਦੋਂ ਕਿ ਦੁਨੀਆ ਦੀ ਅੱਖੀਂ ਘਾਟਾ ਤਾਂ ਪਾ ਰਿਹਾ ਹੈ ਕਿ ਤੂੰ ਬਾਲ ਬ੍ਰਹਮਚਾਰੀ ਹੈ, ਇਸਤਰੀ ਦੇ ਨੇੜੇ ਨਹੀਂ ਗਿਆ, ਪਰ ਰਾਤ ਦੇ ਹਨੇਰੇ ਵਿੱਚ ਲੋਕਾਂ ਤੇ ਆਪਣੇ ਆਪ ਨੂੰ ਧੋਖਾ ਦਿੰਦਾ ਹੈ। ਜਦੋਂ ਦੌਲਤ ਦੇ ਲਾਲਚ ਨਾਲ ਪਰ ਇਸਤਰੀ ਨੂੰ ਆਪਣੇ ਕੋਲ ਸੱਦਦਾ ਤੇ ਬੁਰਾਈ ਕਰਦਾ ਹੈ। ਰਾਤੇ ਦਿਨੇ ਗਮ ਤੈਨੂੰ ਤੰਗ ਕਰ ਰਿਹਾ ਹੈ। ਮਨ ਐਸ਼ ਤੇ ਰਹਿੰਦਾ ਹੈ। ਭਗਤੀ ਜਾਂ ਤਪੱਸਿਆ ਦੇ ਪਵਿੱਤਰ ਨਾਮ ਉੱਤੇ ਅਨੇਕਾਂ ਪਾਪ ਰੋਜ਼ ਕਰਕੇ ਨਰਕ ਦੇ ਰਾਹ ਤੁਰਿਆ ਜਾ ਰਿਹਾ ਹੈ। ਜੇ ਪਾਪ ਹੀ ਕਰਨੇ ਹਨ ਤਾਂ ਸਾਧੂ ਪੁਣਾ ਛੱਡ ਦੇ। ਇੱਕ ਸੱਚੇ ਜੋਤਸ਼ੀ ਦੀ ਤਰ੍ਹਾਂ ਆਪਣੇ ਬਾਰੇ ਸੱਚੀਆਂ ਗੱਲਾਂ ਸੁਣ ਕੇ ਅਰਜਨ ਨਾਂਗਾ ਘਬਰਾ ਗਿਆ। ਉਸ ਨੂੰ ਭਰੋਸਾ ਹੋ ਗਿਆ ਕਿ ਇਹ ਕੋਈ ਅਵਤਾਰ ਹੈ। ਉਹ ਝੱਟ ਗੁਰੂ ਜੀ ਦੀ ਚਰਨੀਂ ਡਿੱਗਾ ਤੇ ਰੋ ਰੋ ਕੇ ਸੱਚ ਬੋਲਣ ਲੱਗਾ। ਸੱਚੀਆਂ ਗੱਲਾਂ ਸੁਣ ਕੇ ਗੁਰੂ ਜੀ ਨੇ ਉਸ ਦੀਆਂ ਭੁੱਲਾਂ ਦੀ ਉਸ ਨੂੰ ਖਿਮਾ ਦੇ ਕੇ ਅੱਗੇ ਨੂੰ ਸਿੱਧੇ ਰਾਹ ਪਾਇਆ। ਅਰਜਨ ਨੇ ਨਾਂਗਾਪਨ ਛੱਡ ਦਿੱਤਾ, ਤਨ ਨੂੰ ਬਸਤਰਾਂ ਨਾਲ ਢੱਕ ਲਿਆ ਤੇ ਅਕਾਲ ਪੁਰਖ ਦੀ ਸੱਚੀ ਭਗਤੀ ਅਤੇ ਲੋਕ ਸੇਵਾ ਕਰਨ ਲੱਗਾ। ਗੁਰੂ ਜੀ ਜਵਾਲਾ ਜੀ ਤੋਂ ਹੋ ਕੇ ਕਾਂਗੜੇ ਆਏ। ਕਾਂਗੜੇ ਆਪਣੇ ਮਿਸ਼ਨ ਦਾ ਪ੍ਰਚਾਰ ਕਰਕੇ ਧਰਮਸ਼ਾਲਾ ਦੀਆਂ ਪਹਾੜੀਆਂ ਦੇ ਵਿਚਾਲੇ ਦੀ ਚੰਬੇ ਰਿਆਸਤ ਚੰਬਾ ਵਿੱਚ ਦਾਖਲ ਹੋ ਗਏ। ਚੰਬੇ ਤੇ ਕੁੱਲੂ ਵਿੱਚ ਧਰਮ ਪ੍ਰਚਾਰ। ਗੁਰੂ ਨਾਨਕ ਜੀ ਨੇ ਉੱਤਰਾਖੰਡ ਪਹਾੜਾਂ ਦੀ ਉਦਾਸੀ ਵੇਲੇ ਇਹ ਬਾਣਾ ਪਹਿਨਿਆ ਸੀ। ਪੈਰੀਂ ਚਮੜੇ ਦੀ ਜੁੱਤੀ ਸੀ। ਸਿਰ 'ਤੇ ਅਤੇ ਸਾਰੀ ਦੇਹ ਉੱਪਰ ਵੀ ਚਮੜਾ ਲਪੇਟਿਆ ਹੋਇਆ ਸੀ। ਮੱਥੇ ਕੇਸਰ ਦਾ ਟਿੱਕਾ ਸੀ। ਗੁਰੂ ਜੀ ਚੰਬੇ ਵਿੱਚ ਪਹੁੰਚੇ। ਚੰਬਾ ਅੱਜ ਕੱਲ੍ਹ ਹਿਮਾਚਲ ਪ੍ਰਦੇਸ਼ ਰਿਆਸਤ ਦੀ ਰਾਜਧਾਨੀ ਵੀ ਚੰਬਾ ਸ਼ਹਿਰ ਸੀ। ਇਹ ਸੁੰਦਰ ਪਹਾੜੀ ਸ਼ਹਿਰ ਦਰਿਆ ਰਾਵੀ ਦੇ ਕੰਢੇ ਹੈ। ਇੱਥੇ ਦੇ ਲੋਕ ਭੋਲੇ ਪਹਾੜੀਏ ਦੇਵੀ ਦੇਵਤਿਆਂ ਦੇ ਪੁਜਾਰੀ ਸਨ। ਸ਼ੀਤਲਾ ਦੇਵਾ ਦੇਵੀ ਦੀ ਪੂਜਾ ਬਹੁਤ ਹੁੰਦੀ ਸੀ। ਇੱਕ ਵੱਡਾ ਮੰਦਰ ਸੀ। ਉਸ ਮੰਦਰ ਵਿੱਚ ਸਵੇਰੇ ਤੇ ਸ਼ਾਮ ਨੂੰ ਬੜਾ ਭਾਰੀ ਇਕੱਠ ਹੁੰਦਾ। ਅਗਸਤ ਦੇ ਮਹੀਨੇ ਦਰਿਆ ਦੇ ਕਿਨਾਰੇ ਇੱਕ ਵੱਡਾ ਕੌਮੀ ਮੇਲਾ ਹੁੰਦਾ ਹੈ। ਉਹ ਮੇਲਾ ਵੀ ਉਸ ਸਮੇਂ ਹੋ ਰਿਹਾ ਸੀ। ਉਸ ਮੇਲੇ ਰਾਜੇ ਰਾਣੀਆਂ ਵੀ ਆਮ ਲੋਕਾਂ ਵਾਂਗ ਮੰਦਰ ਵਿੱਚ ਆਉਂਦੇ ਸਨ। ਗੁਰੂ ਜੀ ਆਪਣੇ ਸੁਭਾਅ ਤੇ ਮਿੱਥੇ ਹੋਏ ਢੰਗ ਅਨੁਸਾਰ ਮੰਦਰ ਦੇ ਬਾਹਰ ਜਾ ਬੈਠੇ। ਭਾਈ ਮਰਦਾਨਾ ਜੀ ਨੇ ਰਬਾਬ ਦੀਆਂ ਤਰਬਾਂ ਹਿਲਾਈਆਂ। ਗੁਰੂ ਜੀ ਨੇ ਰੱਬੀ ਬਾਣੀ ਦਾ ਕੀਰਤਨ ਸ਼ੁਰੂ ਕੀਤਾ। ਪਹਾੜੀਏ ਲੋਕ ਰਾਗ ਦੇ ਬਹੁਤ ਪ੍ਰੇਮੀ ਹਨ। ਰਾਗ ਦੀ ਧੁਨ ਸੁਣ ਕੇ ਝੱਟ ਇਕੱਠੇ ਹੋ ਗਏ। ਗੁਰੂ ਜੀ ਦੇ ਚੌਗਿਰਦੇ ਇੱਕ ਤਕੜੀ ਭੀੜ ਜਮ੍ਹਾਂ ਹੋ ਗਈ। ਚੋਖਾ ਚਿਰ ਬਾਣੀ ਦਾ ਕੀਰਤਨ ਸੁਣਾਉਣ ਪਿੱਛੋਂ ਗੁਰੂ ਜੀ ਨੇ ਆਪਣੇ ਮਿਸ਼ਨ ਦਾ ਪ੍ਰਚਾਰ ਕਰਨਾ ਸ਼ੁਰੂ ਕੀਤਾ। ਉਹਨਾਂ ਨੇ ਆਖਿਆ, ਹੇ ਪੁਰਸ਼ੋ, ਕੁਦਰਤ ਨੇ ਤੁਸਾਂ ਦੇ ਦੇਸ਼ ਨੂੰ ਬੜਾ ਹਰਿਆ ਭਰਿਆ, ਸ਼ਾਂਤੀ ਤੇ ਸ਼ੀਤਲ ਵਾਯੂਮੰਡਲ ਵਾਲਾ ਬਣਾਇਆ ਹੈ। ਕੁਦਰਤ ਦੀ ਗੋਦੀ ਵਿੱਚ ਖੇਡਦੇ ਹੋਏ ਵੀ ਤੁਸੀਂ ਕੁਦਰਤ ਨੂੰ ਨਹੀਂ ਸਮਝਦੇ। ਇਹ ਅਗਿਆਨਤਾ ਹੈ। ਬਾਪ ਦੀ ਗੋਦੀ ਵਿੱਚ ਬੈਠਾ ਹੋਇਆ ਬਾਲਕ ਜਿਵੇਂ ਇਹ ਨਹੀਂ ਸਮਝਦਾ ਕਿ ਉਹ ਬਾਪ ਕੋਲ ਬੈਠਾ ਹੈ, ਫਿਰ ਕਿਸੇ ਵੱਲ ਦੌੜਨ ਦਾ ਯਤਨ ਕਰਦਾ ਹੈ। ਭਰਮ ਤੇ ਅਗਿਆਨਤਾ ਨੇ ਤੁਸਾਂ ਨੂੰ ਪਰਮਾਤਮਾ ਕੋਲੋਂ ਦੂਰ ਕਰ ਦਿੱਤਾ ਹੈ। ਪੱਥਰ ਦੀਆਂ ਦੇਵੀਆਂ ਨੂੰ ਪੂਜਦੇ ਤੇ ਭਗਵਾਨ ਸਮਝਦੇ ਜੇ। ਭਲਾ ਦੱਸੋ, ਇਹ ਕਿਵੇਂ ਕਰਤਾਰ ਰੂਪ ਹਨ? ਜਦੋਂ ਇੱਕ ਮਨੁੱਖ ਕੋਈ ਭਾਰੀ ਚੀਜ਼ ਫੜ ਕੇ ਦੇਵਤਾ ਨੂੰ ਤੋੜ ਭੰਨ ਸਕਦਾ ਹੈ। ਸੁਣੋ ਪੁਰਸ਼ੋ, ਧਿਆਨ ਨਾਲ ਸੁਣੋ। ਮਾਇਆ ਮੋਹ ਦੇਵੀ ਸਭ ਦੇਵਾ, ਕਾਲ ਨ ਛੋਡੈ ਬਿਨ ਗੁਰ ਕੀ ਸੇਵਾ, ਉਹ ਅਬਿਨਾਸ਼ੀ ਅਲਖ ਅਭੇਵਾ। ਇਹ ਜੋ ਦੇਵੀ ਦੇਵਤਿਆਂ ਦੀਆਂ ਮੂਰਤੀਆਂ ਮੰਦਰਾਂ ਵਿੱਚ ਰੱਖੀਆਂ ਹਨ, ਇਹ ਸਭ ਮਾਇਆ ਮੰਗਣ ਵਾਸਤੇ ਹਨ। ਚਲਾਕ ਪੰਡਤਾਂ ਜਾਂ ਤੁਸਾਂ ਕੋ ਭੋਲੇ ਭਾਲੇ ਲੋਕਾਂ ਨੂੰ ਭਗਵਾਨ ਅਤੇ ਮੁਕਤੀ ਦੇ ਨਾਮ ਉੱਤੇ ਲੁੱਟ ਰਿਹਾ ਹੈ। ਇਹ ਗੱਲ ਯਾਦ ਰੱਖੋ, ਕਾਲ ਨੇ ਸਾਰਿਆਂ ਨੂੰ ਮਾਰ ਲੈਣਾ ਹੈ। ਇਹਨਾਂ ਮੰਦਰਾਂ ਨੂੰ ਵੀ ਢਾਹ ਢੇਰੀ ਕਰਨਾ ਹੈ। ਜਿਸ ਨੇ ਮੌਤ ਕੋਲੋਂ ਬਚਣਾ ਹੈ, ਗੁਰੂ ਦੀ ਸ਼ਰਨ ਲੱਗਣ ਤੇ ਉਸ ਪਰਮਾਤਮਾ ਨੂੰ ਸਮਝਣ ਤੇ ਉਹਦਾ ਸਿਮਰਨ ਕਰਨ, ਜਿਹੜਾ ਪਰਮਾਤਮਾ ਸਦਾ ਅਮਰ ਹੈ, ਜਿਸ ਦਾ ਹਿਸਾਬ ਨਹੀਂ ਹੋ ਸਕਦਾ, ਜੋ ਕੁਦਰਤ ਦੇ ਹਰ ਇੱਕ ਅੰਗ ਵਿੱਚ ਵਸਿਆ ਹੋਇਆ ਹੈ। ਬਸ ਐਸੇ ਪਰਮਾਤਮਾ ਨੂੰ ਚੇਤੇ ਕਰੋ ਜੋ ਨਾ ਮਰਦਾ ਹੈ ਨਾ ਜੰਮਦਾ ਹੈ।
ਸੁਲਤਾਨ ਖਾਨ ਬਾਦਸ਼ਾਹ ਨਹੀਂ ਰਹਿਣਾ। ਨਾਮੈ ਭੂਲੈ ਜਮ ਕਾ ਦੂਖ ਸਹਿਣਾ, ਮੈਂ ਧਰ ਨਾਮ ਜੀਉ ਰਾਖਿਓ ਰਹਿਣਾ। ਰਾਜੇ, ਬਾਦਸ਼ਾਹ, ਨਵਾਬ, ਅਮੀਰ ਜੋ ਵੀ ਵੱਡੇ ਲੋਕ ਦਿਸਦੇ ਹਨ, ਇੱਥੋਂ ਤੱਕ ਕਿ ਜੋ ਮੰਦਰਾਂ ਦੇ ਪੁਜਾਰੀ ਪੰਡੇ ਹਨ, ਇਹਨਾਂ ਕਿਸੇ ਨਹੀਂ ਰਹਿਣਾ, ਨਾ ਰਹੇ ਹਨ। ਪਰਮਾਤਮਾ ਦੇ ਸਿਮਰਨ ਨੂੰ ਭੁੱਲੇ ਹੋਏ ਲੋਕ ਕਰਕੇ ਦਰਗਾਹ ਵਿੱਚ ਬੇਅੰਤ ਦੁੱਖ ਝੱਲਣਗੇ। ਉਹ ਹੀ ਬਚ ਸਕਦੇ ਹਨ ਜੋ ਪਰਮਾਤਮਾ ਦਾ ਸਿਮਰਨ ਕਰਨ। ਜਿਸ ਵੇਲੇ ਗੁਰੂ ਜੀ ਇਹ ਉਪਦੇਸ਼ ਕਰ ਰਹੇ ਸਨ, ਉਸ ਸਮੇਂ ਸਬੱਬ ਨਾਲ ਰਾਜਾ ਆ ਗਿਆ। ਉਹ ਮੰਦਰ ਵਿੱਚ ਦੇਵੀ ਦੀ ਪੂਜਾ ਕਰਨ ਵਾਸਤੇ ਆਇਆ ਸੀ। ਚੜ੍ਹਾਵੇ ਵਾਸਤੇ ਉਸ ਕੋਲ ਅਨੇਕਾਂ ਤਰ੍ਹਾਂ ਦੀਆਂ ਸਮੱਗਰੀਆਂ ਤੇ ਭਾਰੀ ਰਕਮ ਦੌਲਤ ਵੀ ਸੀ। ਗੁਰੂ ਜੀ ਨੇ ਉੱਚੀ ਸਾਰੀ ਉਚਾਰਿਆ, ਦੇਵੀ ਦੇਵਾ ਪੂਜੀਐ ਭਾਈ ਕਿਆ ਮੰਗਿਓ ਕਿਆ ਦੇ, ਪਾਇਓ ਨੀਰ ਪਖਾਲੀਐ ਭਾਈ ਜਲ ਮੈਂ ਬੁੱਢੈ ਤੇ। ਓ ਪੁਰਸ਼ੋ, ਇਹਨਾਂ ਪੱਥਰਾਂ ਦੀ ਪੂਜਾ ਕਰਨ ਵਾਲਿਓ, ਰਤਾ ਸੋਚੋ, ਦੇਵੀ ਦੇਵਤਿਆਂ ਦੀ ਪੂਜਾ ਕਰਨ ਤੇ ਤੁਸਾਂ ਨੂੰ ਕੀ ਲਾਭ ਪ੍ਰਾਪਤ ਹੋਣਾ ਹੈ? ਜਾਂ ਤੁਸੀਂ ਮੰਗਦੇ ਜੇ, ਉਹਨਾਂ ਕੀ ਦੇਣਾ ਹੈ? ਜਦੋਂ ਇਹ ਆਪ ਹੀ ਪਾਣੀ ਵਿੱਚ ਡੁੱਬ ਜਾਂਦਾ ਹੈ, ਤਿਵੇਂ ਪੂਜਾ ਕਰਨ ਵਾਲਿਆਂ ਨੂੰ ਡੋਬ ਲੈਂਦਾ ਹੈ। ਰਾਜਾ ਇਹ ਬਚਨ ਸੁਣ ਕੇ ਖਲੋ ਗਿਆ। ਲੋਕਾਂ ਦਾ ਇਕੱਠ ਦੇਖ ਕੇ ਹੈਰਾਨ ਹੋਇਆ। ਮੰਦਰ ਵੱਲ ਜਾਣ ਤੋਂ ਪਹਿਲਾਂ ਉਸਨੇ ਅੱਗੇ ਹੋ ਕੇ ਗੁਰੂ ਜੀ ਨੂੰ ਪੁੱਛਿਆ, ਏ ਅਤੀਤ ਤੂੰ ਕੌਣ ਹੈ? ਮੇਰੇ ਹੁਕਮ ਤੋਂ ਬਿਨਾਂ ਮੰਦਰ ਦੇ ਸਾਹਮਣੇ ਪੂਜਿਆ ਦੇਵਤਾ ਦੇ ਵਿਰੁੱਧ ਕਿਉਂ ਕੁਝ ਆਖ ਰਿਹਾ ਹੈ? ਗੁਰੂ ਜੀ ਚਾਹੁੰਦੇ ਸਨ ਰਾਜਾ ਜਾਂ ਕੋਈ ਮੁਖੀ ਪੁਜਾਰੀ ਉਹਨਾਂ ਨਾਲ ਗਿਆਨ ਚਰਚਾ ਛੇੜੇ। ਗੁਰੂ ਜੀ ਨੇ ਰਾਜੇ ਨੂੰ ਅੱਗੇ ਸੱਦ ਲਿਆ, ਹੇ ਰਾਜਨ, ਸਾਧੂ ਨਾਲ ਬਚਨ ਬਿਲਾਸ ਧੀਰਜ ਨਾਲ ਕਰਨਾ ਚਾਹੀਦਾ ਹੈ। ਮੈਂ ਪਰਮਾਤਮਾ ਦਾ ਭੇਜਿਆ ਹੋਇਆ ਇੱਕ ਪੁਰਸ਼ ਹਾਂ। ਮੈਂ ਸੱਚ ਦਾ ਪ੍ਰਚਾਰ ਕਰਦਾ ਹਾਂ, ਝੂਠ ਦਾ ਨਹੀਂ। ਕੀ ਪੱਥਰ ਦੀ ਮੂਰਤ ਟੁੱਟ ਟੁੱਟ ਤੇ ਡੁੱਬ ਨਹੀਂ ਸਕਦੀ? ਰਾਜਾ ਗੁਰੂ ਜੀ ਦੇ ਚਿਹਰੇ ਦਾ ਪ੍ਰਭਾਵ, ਨੈਣਾਂ ਦਾ ਨੂਰ ਤੇ ਹਿਰਦੇ ਦੀ ਸੱਚਾਈ ਦੀ ਝਾਲ ਨਾ ਝੱਲ ਸਕਿਆ। ਉਸ ਨੂੰ ਕੋਈ ਗੱਲ ਨਾ ਔੜੀ। ਉਹ ਅੱਗੇ ਹੋ ਕੇ ਗੁਰੂ ਜੀ ਦੇ ਲਾਗੇ ਬੈਠ ਗਿਆ ਤੇ ਪੁੱਛਣ ਲੱਗਾ, ਫਿਰ ਤੇਰਾ ਭਗਵਾਨ ਕੈਸਾ ਹੈ ਤੇ ਕਿਸ ਤਰ੍ਹਾਂ ਪਿਆ ਜਾਂਦਾ ਹੈ? ਗੁਰੂ ਜੀ ਨੇ ਰਾਜੇ ਨੂੰ ਆਪਣੇ ਭਗਵਾਨ ਦੀ ਜਾਣ ਪਛਾਣ ਮੂਲ ਮੰਤਰ ਦੀ ਤੁਕ ਪੜ੍ਹ ਕੇ ਕਰਾਈ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਗੁਰ ਬਿਨ ਅਲਖ ਨ ਲਖੀਐ ਭਾਈ ਜਗ ਬੁੱਢੈ ਪਤ ਖੋਏ। ਮੇਰੇ ਠਾਕੁਰ ਹਾਥ ਵਡਾਈਐ ਭਾਈਐ ਜੇ ਭਾਵੈ ਤੇ ਦੇਈ। ਜਦੋਂ ਗੁਰੂ ਜੀ ਨੇ ਇਸ ਦਾ ਅਰਥ ਬਿਆਨ ਕੀਤਾ ਤਾਂ ਰਾਜੇ ਦੇ ਕਪਾਟ ਖੁੱਲ੍ਹ ਗਏ। ਰਾਜੇ ਨੇ ਰਾਣੀਆਂ ਸਮੇਤ ਗੁਰੂ ਚਰਨਾਂ ਉੱਤੇ ਮੱਥਾ ਟੇਕਿਆ। ਗੁਰੂ ਜੀ ਨੂੰ ਰਾਜ ਮਹਿਲਾਂ ਵਿੱਚ ਚਰਨ ਪਾਉਣ ਵਾਸਤੇ ਆਖਿਆ।
ਗੁਰੂ ਜੀ ਰਾਜ ਮਹਿਲਾਂ ਵਿੱਚ ਗਏ ਤੇ ਰਾਜੇ ਨੂੰ ਸਤਿ ਕਰਤਾਰ ਦਾ ਜਾਪ ਜਪਾਇਆ, ਧਰਮਸ਼ਾਲਾ ਬਣਵਾਈ ਤੇ ਦੇਵੀ ਦੇਵਤੇ ਦੀ ਪੂਜਾ ਛੱਡ ਦਿੱਤੀ। ਉਹ ਗੁਰੂ ਜੀ ਦਾ ਸਿੱਖ ਬਣਿਆ। ਚੰਬੇ ਤੋਂ ਗੁਰੂ ਜੀ ਪੂਰਬ ਵੱਲ ਮੁੜੇ, ਮੰਡੀ ਆ ਪਹੁੰਚੇ। ਮੰਡੀ ਸ਼ਹਿਰ ਦਰਿਆ ਬਿਆਸਾ ਦੇ ਕਿਨਾਰੇ ਉੱਤੇ ਹੈ। ਇੱਥੇ ਬਹੁਤ ਸਾਰੇ ਪੁਰਾਣੇ ਸ਼ਾਹੀ ਮੰਦਰ ਹਨ। ਸਭ ਤੋਂ ਬਹੁਤਾ ਪੂਜਨੀਕ ਮੰਦਰ ਤਾਰਕਾ ਦੇਵੀ ਦਾ ਹੈ, ਜੋ ਵਰਤਮਾਨ ਸ਼ਹਿਰ ਦੇ ਪੱਛਮੀ ਪਾਸੇ ਉੱਚੀ ਪਹਾੜੀ ਉੱਪਰ ਹੈ। ਰਾਜ ਮਹਿਲਾਂ ਤੋਂ ਮੰਦਰ ਤੱਕ ਪੱਥਰ ਦੀਆਂ ਪੌੜੀਆਂ ਜਾਂਦੀਆਂ ਹਨ, ਜਿਨ੍ਹਾਂ ਪੌੜੀਆਂ ਦੇ ਬਣਵਾਉਣ ਵਾਸਤੇ ਰਾਜੇ ਨੇ ਖਰਚ ਕੀਤਾ ਸੀ। ਪਾਣੀ ਦੇ ਮੰਦਰ ਦਰਿਆ ਦੇ ਦੋਹਾਂ ਕਿਨਾਰਿਆਂ ਉੱਪਰ ਹਨ। ਇੱਥੋਂ ਦਾ ਰਾਜਾ ਵੀ ਪੱਥਰ ਪੂਜਦਾ ਸੀ। ਪੰਡਤਾਂ ਨੇ ਰਾਜੇ ਨੂੰ ਬੁੱਧੂ ਬਣਾਇਆ ਹੋਇਆ ਸੀ। ਪੰਡਤ ਤੇ ਰਾਜਾ ਗਰੀਬ ਜਨਤਾ ਨੂੰ ਲੁੱਟਦੇ ਸਨ। ਗੁਰੂ ਜੀ ਮੰਡੀ ਵਿੱਚ ਪਹੁੰਚੇ। ਮੰਡੀ ਦੇ ਲੋਕਾਂ ਦੀ ਮਾੜੀ ਦਸ਼ਾ ਦੇਖ ਕੇ ਗੁਰੂ ਜੀ ਬਹੁਤ ਤਰਸ ਆਇਆ। ਭਰਮਾਂ, ਪਖੰਡਾਂ, ਲਾਲਚਾਂ ਨੇ ਲੋਕਾਂ ਦਾ ਹੁਲੀਆ ਵਿਗਾੜਿਆ ਹੋਇਆ ਸੀ। ਸ਼ਰਾਬ ਦੇ ਵਿਭਚਾਰ ਪ੍ਰਚਲਿਤ ਸੀ। ਗੁਰੂ ਜੀ ਪੰਦਰਾਂ ਦਿਨ ਮੰਡੀ ਰਹੇ। ਹਰ ਮੰਦਰ ਵਿੱਚ ਜਾ ਕੇ ਲੋਕਾਂ ਤੇ ਪੰਡਤਾਂ ਨੂੰ ਸੱਤਿਆ ਮਾਰਗ ਦਾ ਉਪਦੇਸ਼ ਦਿੱਤਾ, ਕੁਰੀਤੀਆਂ ਛਡਵਾਈਆਂ ਅਤੇ ਨੇਕ ਸੱਚ ਤੇ ਸੱਚਾ ਜੀਵਨ ਚੱਲਣਾ ਦੱਸਿਆ, ਅਕਾਲ ਪੁਰਖ ਦਾ ਸਿਮਰਨ ਕਰਨਾ ਦੱਸਿਆ। ਮੰਡੀ ਤੋਂ ਗੁਰੂ ਜੀ ਕੁੱਲੂ ਪਹੁੰਚ ਗਏ। ਕੁੱਲੂ ਦੇ ਚੌਗਿਰਦੇ ਖੀਰ ਗੰਗਾ ਧਾਰਾ ਤੀਰਥ ਆਦਿਕ ਅਸਥਾਨਾਂ ਦੇ ਉੱਪਰ ਹੁੰਦੇ ਹੋਏ ਭਾਰਤ ਤੇ ਚੀਨ ਦੀ ਸੀਮਾ ਵੱਲ ਵਧੇ। ਜਿਉਂ-ਜਿਉਂ ਉੱਪਰ ਗਏ, ਤਿਉਂ-ਤਿਉਂ ਨਵੇਂ ਬਾਜ਼ਾਰ ਨਵੇਂ ਨਜ਼ਾਰੇ ਸਨ। ਕਿਧਰੇ ਚਿੱਟੇ ਦੁੱਧ ਵਰਗੀ ਬਰਫੀ ਕਿਧਰੇ ਚਿੱਟੇ ਦੁੱਧ ਵਰਗੀ ਬਰਫ਼ ਤੇ ਪਰਬਤ ਦਿਖਾਈ ਦਿੰਦੇ ਸਨ ਤੇ ਕਿਧਰੇ ਨਿਰਮਲ ਜਲ ਦੇ ਅਮਰ ਝਰਨੇ ਵਗ ਰਹੇ ਸਨ। ਆਬਾਦੀਆਂ ਵਿੱਚ ਖੇਤ, ਰੁੱਖ ਤੇ ਫੁੱਲਾਂ ਵਾਲੇ ਬੂਟੇ ਸਨ। ਜਿੱਥੇ ਝੀਲ ਆਉਂਦੀ ਸੀ, ਉੱਥੇ ਕੰਵਲ ਫੁੱਲਾਂ ਦਾ ਅੰਤ ਨਹੀਂ ਸੀ। ਪਹਾੜੀ ਲੋਕਾਂ ਦੇ ਨਿਰਾਲੇ ਬਾਣੇ, ਵੱਖਰੇ ਬੋਲ ਤੇ ਅੜਵੀਂ ਖੁਰਾਕ ਹੈਰਾਨ ਕਰਨ ਵਾਲੀ ਸੀ। ਭਾਈ ਮਰਦਾਨਾ ਜੀ ਨੇ ਜਿੱਥੇ ਜੰਗਲ ਤੇ ਤੱਤੇ ਰੇਤੇ ਦੇਖੇ ਸਨ, ਉਹ ਇਹ ਕੁਦਰਤੀ ਸੁੰਦਰ ਨਜ਼ਾਰੇ ਦੇਖ ਕੇ ਨਿਹਾਲ ਹੋਇਆ। ਹਿਮਾਲਿਆ ਪਰਬਤ ਭਾਰਤ ਦਾ ਅਮਰ ਤੇ ਅਮੁੱਕ ਖਜ਼ਾਨਾ ਹੈ। ਜੜੀ ਬੂਟੀਆਂ ਦਾ ਅੰਤ ਨਹੀਂ, ਲੱਕੜੀ ਦਾ ਦੇਸ਼ ਨੂੰ ਘਾਟਾ ਨਹੀਂ। ਕੁੱਲੂ ਇਲਾਕਾ ਬਹੁਤ ਬਾਂਗਾ ਤੇ ਚੰਗੇ ਵਾਯੂਮੰਡਲ ਵਾਲਾ ਹੈ। ਭੇਡਾਂ ਦੀ ਉੱਨ, ਫਲਾਂ ਦੀ ਮੰਡੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸੀ ਸਾਡੀ ਅੱਜ ਦੀ ਸਾਖੀ। ਜੇਕਰ ਵੀਡੀਓ ਚੰਗੀ ਲੱਗੀ ਹੋਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਨਾਲ ਦੀ ਨਾਲ ਹੀ ਸਾਡੇ ਚੈਨਲ ਜੀਵਨ ਸਾਖੀ ਨੂੰ ਸਬਸਕ੍ਰਾਈਬ ਕਰਨਾ ਵੀ ਨਾ ਭੁੱਲਿਓ। ਧੰਨਵਾਦ।